ਤਹਿਸੀਲਾਂ, ਸਬ ਤਹਿਸੀਲਾਂ ਬਿਲਕੁਲ ਨਵੇਂ ਮਾਡਲ ਦੀਆਂ ਤੇ ਨਵੇਂ ਡਿਜ਼ਾਈਨਾਂ ਮੁਤਾਬਕ ਬਣਾ ਰਹੇ ਹਾਂ। ਇਸੇ ਸਿਲਸਿਲੇ 'ਚ ਅੱਜ ਭਵਾਨੀਗੜ੍ਹ ਵਿਖੇ ਛੇ ਕਰੋੜ ਇਕਾਹਠ ਲੱਖ ਰੁਪਏ ਦੀ ਲਾਗਤ ਨਾਲ ਬਣੀ ਸਬ ਤਹਿਸੀਲ ਜਿਹੜੀ ਹੈ, ਉਹਦਾ ਰਸਮੀ ਤੌਰ ਤੇ ਉਦਘਾਟਨ ਹੈ। ਇੱਕੋ ਛੱਤ ਥੱਲੇ ਫਰਦ ਕੇਂਦਰ, ਐਸਡੀਐਮ ਆਫਿਸ, ਨਾਲ ਕਾਨੂੰਗੋ, ਪਟਵਾਰੀ ਤੇ ਰਿਕਾਰਡ ਸਾਰਾ ਤੇ ਰਜਿਸਟਰੀਆਂ, ਸੋ ਬਹੁਤ ਈਜ਼ੀ ਹੋ ਜਾਊਗਾ, ਬਹੁਤ ਸੌਖਾ ਹੋ ਜਾਊਗਾ। ਪਹਿਲਾਂ ਜਗ੍ਹਾ ਜਗ੍ਹਾ ਜਾਣਾ ਪੈਂਦਾ ਸੀ, ਫਰਦ ਕਿਤੋਂ ਹੋਰ ਮਿਲਦੀ ਸੀ, ਪਟਵਾਰਖਾਨਾ ਕਿਤੇ ਹੋਰ ਸੀਗਾ ਤੇ ਕਾਨੂੰਗੋ ਸਾਹਿਬ ਕਿਤੇ ਹੋਰ ਬਹਿੰਦੇ ਸੀ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਕਿਤੇ ਹੋਰ ਸੀ, ਤੇ ਲੋਕਾਂ ਨੂੰ ਪੂਰਾ ਦਿਨ ਹੀ ਫੁੱਟ ਜਾਂਦਾ ਸੀਗਾ, ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਲੱਗ ਜਾਂਦੇ ਸੀ। ਸੋ ਇਹ ਅਸੀਂ ਪਹਿਲਾਂ ਦਿੜਬੇ ਉਦਘਾਟਨ ਕਰ ਚੁੱਕੇ ਹਾਂ ਤੇ ਚੀਮੇ ਹੋ ਚੁੱਕਿਆ ਤੇ ਇਹ ਭਵਾਨੀਗੜ੍ਹ ਦੇ ਵਿੱਚ ਅੱਜ ਜਿਹੜਾ ਅਸੀਂ ਇਨਫਰਾਸਟ੍ਰਕਚਰ ਦੀ ਗਰੰਟੀ ਦਿੱਤੀ ਸੀ ਲੋਕਾਂ ਨੂੰ।